ਵਿਚ ਕਦੀ ਕੋਈ ਦੁਬਦਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਦਾ ਦਾ ਨੂੰ ਦੂਰ ਕਰ ਸਕਦੇ ਆਂ ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਿਹਦਾ ਸ਼੍ਰੀ ਅਕਾਲ ਤਰ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆਂ ਦਲੀਜ਼ ਦਸ਼ੀਂ ਜਿਹੜੀ ਤੇ ਬਾਹਰ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ ਲੇਕਿਨ ਜਦੋਂ ਅਸੀਂ ਦਲੀਜ਼ ਤੋਂ ਅੰਦਰ ਜਾਂਦੇ ਆਂ ਉਦੋਂ ਸਿੱਖ ਤੇ ਗੁਰਲਾ ਸਿੱਦਾ ਨਾਤਾ ਬਣ ਜਾਂਦਾ ਹੈ ਪਾਚ ਕੰਦੇ ਜੇ ਗੁਰ ਛਿੜਕੇ ਤਾਂ ਮੀਠਾ ਲੱਗੈ ਜੇ ਬਖਸ਼ਲੇ ਜੇ ਬਖਸ਼ੇ ਤਾਂ ਗੁਰ ਵਢਾਈ ਇਹ ਉਹਦੀ ਵਢਾਈ ਹੈ ਜਿਹੜਾ ਗਲਤੀ ਕਰੇ ਉਹਨੂੰ ਛਿੜਕਦਾ ਵੀ ਹੈ ਤੇ ਕਰ ਉਪਦੇਸ਼ ਛੜਕੇ ਬਹੁਤ ਬਾਤੀ ਮਹਰ ਪਿਤਾ ਗੱਲ ਲਾਂਦੇ ਫਿਰ ਉਹ ਕਰ ਵੀ ਲਾਂਦਾ ਹੈ ਉਹ ਬਖਸ਼ਦਾ ਵੀ ਹੈ ਸੋਇ ਬਖਸ਼ਿੰਦ ਵੀ ਹੈ ਛਿੜਕਦਾ ਵੀ ਹੈ ਆਦੇਸ਼ ਵੀ ਜਾਰੀ ਕਰਦੇ ਸੰਦੇਸ਼ ਵੀ ਕਰਦੇ ਹਦਾਇਤਾ ਵੀ ਕਰਦੇ ਇਸ ਕਰਕੇ ਮੈਂ ਸਮਝੀ ਦੀਆਂ ਕਿ ਅੱਜ ਸਾਨੂੰ ਸਕੂਨ ਹੋਵੇਗਾ ਰਾਹਤ ਮਿਲੇਗੀ ਕਿ ਅੱਜ ਕੌਮ ਤੇ ਇੱਕ ਦੁਬਦਾ ਪਈ ਸੀ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਹਿਬਾਨ ਬਹੁਤ ਸੁਚੇਜਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ ਜੋ ਪਰੰਪਰਾ ਹੈ ਜੋ ਸਿਧਾਂਤ ਹਨ ਉਹਦੇ ਅਨੁਸਾਰ ਸਾਨੂੰ ਉਪਦੇਸ਼ ਦਿੰਦੇ ਹਨ ਅਲੀਦ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਗੁਰੂ ਕਿਰਪਾ ਕਰੇਗਾ ਜੀ ਗੁਰੂ ਕਿਰਪਾ ਕਰੇਗਾ ਦੇਖੋ ਇਹਦੇ ਵੱਡਾ ਵੱਡਾ ਗੁਰੂ ਹੈ ਸਮਰੱਥ ਗੁਰੂ ਹੈ ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ ਇਹਦਾ ਤਾਂ ਫੈਸਲਾ ਮਜ਼ਬੂਤ ਹੋਏਗਾ ਸਾਰਿਆਂ ਲਈ ਜੀ ਅੱਜ ਤੋਂ ਬਾਅਦ ਤੁਹਾਡੀ ਰਾਏ ਲੈ ਲੈਂਗੇ ਜੀ ਅੱਜ ਤੁਹਾਨੂੰ ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ ਸਪਸ਼ਟਿਕਨ ਦੇ ਦਿੱਤਾ ਹੋਇਆ ਤੇ ਗੁਰੂ ਝੜਕਦਾ ਵੀ ਹੈ ਤੇ ਗੁਰੂ ਗੱਲ ਨਾਲ ਵੀ ਲਾਉਂਦਾ ਹੈ ਜੇ ਗੁਰ ਝੜਕੇ ਤਾਂ ਮਿੱਠਾ ਲੱਗੇ ਜੇ ਬਖਸ਼ੇ ਤਾਂ ਬਗਰ ਵਡਿਆਈ ਅੱਜ ਉਹ ਬਖਸ਼ੇਗਾ ਵੀ ਝੜਕੇਗਾ ਵੀ ਤੇ ਗਾੜ ਵੀ ਲਾਏਗਾ ਸਾਨੂੰ ਤਾਂ ਮਿੱਠਾ ਲੱਗੇਗਾ ਅੱਜ ਜਦੋਂ ਮਨਜੂਰ ਹੋਏਗਾ ਸਾਰੇ ਮਨਜੂਰ ਜੀ ਮਿੱਠਾ ਕਰਕੇ ਮੰਨਾਂਗੇ ਜੀ ਹੁਕਮ ਸਰ ਤੁਸੀਂ ਮੇਰਾ ਵੀ ਦੁਨਿਆਵੀ ਬੰਦੇ ਜਾਦਾ ਬਣ ਗਏ ਹੋ ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣਾ ਹੀ ਆ ਜੀ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਗੁਰੂ ਸਾਹਿਬ ਦਾ ਮਹਾਨ ਤਖਤ ਹੈ ਇਸ ਲਈ ਗੁਰੂ ਦੀ ਚਰਨ ਪਰਸਨ ਵਾਸਤੇ ਜੀ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੀ ਕਿਨ ਭੁੱਲਨ ਹਾਰਾਂ ਜੀ ਅਸੀਂ ਪ੍ਰਸਤਾਰ ਲੈ ਰਹੇ ਹਾਂ ਉਹੀ ਹੈਗੀ ਅੱਜ ਜਿਹੜੇ ਉਸ ਟਾਈਮ ਤੇ ਘੁਮਾ ਰਹੇ ਮੇਰਾ ਵੀ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਸੁਧਾਰ ਲਹਿਰ ਹੋਵੇ ਜਾਂ ਬਦਲਾਅ ਲਹਿਰ ਹੋਵੇ ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ ਗੁਰੂ ਸਾਹਿਬ ਦੇ ਦਰ ਤੇ ਹਰੇ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ ਗੁਰੂ ਸਾਹਿਬ ਦੇ ਕੋਲੋਂ ਕਾਦਾ ਲਕੋਆ ਹੈ ਭਾਈ ਆਪ ਦਾ ਮਨ ਸਾਫ ਦਿਲ ਸਾਫ ਕਰਕੇ ਆਓ ਔਰ ਗੁਰੂ ਸਾਹਿਬ ਦੇ ਅਸੀਂ ਖਿੰਖਿਨ ਮੈਂ ਬਾਰ ਬਾਰ ਕਹਿ ਰਿਹਾ ਅਸੀਂ ਤਾਂ ਨੂਨ ਹਰਾਮੀ ਗੁਨੇਗਾਰ ਹਨ ਨਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ ਅਸੀਂ ਤਾਂ ਖਿੰਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਆਸਤੇ ਆਏ ਜਿਨੇ ਸਿਆਣਪ ਲੈ ਕੇ ਆਉਣੀ ਸਿਆਣਪ ਲੈ ਕੇ ਆਵੇ ਭਾਈ ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਗਾਲਿਸ਼ ਤੇ ਹੈ